ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ। ਜਿਹ ਕੋ ਅਮਿਤੋਜ ਸਭੈ ਜਗ ਛਾਇਓ, ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ। ਜਿਹ ਕੋ ਅਮਿਤੋਜ ਸਭੈ ਜਗ ਛਾਇਓ, ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ। ਨਾਰਦ ਸੇ ਚਤੁਰਾਨਨ ਸੇ ਰੁਮਨਾਰਿਖ ਸੇ ਸਭ ਹੂ ਮਿਲ ਗਾਇਓ। ਨਾਰਦ ਸੇ ਚਤੁਰਾਨਨ ਸੇ ਰੁਮਨਾਰਿਖ ਸੇ ਸਭ ਹੂ ਮਿਲ ਗਾਇਓ। ਵੇਦ ਕਤੇਬ ਨ ਭੇਦ ਲਖਿਓ, ਸਭ ਹਾਰ ਪਰ ਹਰ ਹਾਥ ਨ ਆਇਓ। ਵੇਦ ਕਤੇਬ ਨ ਭੇਦ ਲਖਿਓ, ਸਭ ਹਾਰ ਪਰ ਹਰ ਹਾਥ ਨ ਆਇਓ। ਸਭ ਹਾਰ ਪਰੇ ਹਰ ਹਾਥ ਨ ਆਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ। ਦੇਹ ਕੋ ਅਮਿਤੋਜ ਸਭੈ ਜਗ ਛਾਇਓ, ਦੇਹ ਕੋ ਅਮਿਤੋਜ ਸਭੈ ਜਗ ਛਾਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ। ਪਾਏ ਸਕੈ ਨਹੀਂ ਪਾਰ ਉਮਾਪਤ, ਸਿੱਧ ਸਨਾਥ ਸਨੰਤਨ ਧਿਆਇਓ। ਪਾਏ ਸਕੈ ਨਹੀਂ ਪਾਰ ਉਮਾਪਤ, ਪਾਏ ਸਕੈ ਨਹੀਂ ਪਾਰ ਉਮਾਪਤ, ਸਿੱਧ ਸਨਾਥ ਸਨੰਤਨ ਧਿਆਇਓ। ਸਿੱਧ ਸਨਾਥ ਸਨੰਤਨ ਧਿਆਇਓ। ਪਾਏ ਸਕੈ ਨਹੀਂ, ਪਾਏ ਸਕੈ ਨਹੀਂ ਪਾਰ ਉਮਾਪਤ, ਪਾਏ ਸਕੈ ਨਹੀਂ ਪਾਰ ਉਮਾਪਤ, ਪਾਰ ਉਮਾਪਤ। ਪਾਏ ਸਕੈ ਨਹੀਂ ਪਾਰ ਉਮਾਪਤ, ਸਿੱਧ ਸਨਾਥ ਸਨੰਤਨ ਧਿਆਇਓ।
ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ।
ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ।
ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ।
ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ।
ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਆਦ ਅੰਤ ਨਾ ਮਧ ਜਾ ਕੋ ਭੂਤ ਭਬ ਭਵਾਨ। ਸਤ ਦੁਆਪਰ ਤ੍ਰਿਤੀਆ ਕਲ ਜੁਗ ਚਤਰ ਕਾਲ ਪਰਧਾਨ। ਧਿਆਏ ਧਿਆਏ ਥਕੇ ਮਹਾਮੁਨ ਗਾਏ ਗੰਧਰਵ ਅਪਾਰ। ਧਿਆਏ ਧਿਆਏ ਥਕੇ ਮਹਾਮੁਨ ਗਾਏ ਗੰਧਰਵ ਅਪਾਰ। ਹਾਰ ਹਾਰ ਥਕੇ ਸਭੈ ਨਹੀਂ ਪਾਈਐ ਤਿਹ ਪਾਰ, ਨਹੀਂ ਪਾਈਐ ਤਿਹ ਪਾਰ, ਨਹੀਂ ਪਾਈਐ ਤਿਹ ਪਾਰ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦ ਅਦਵੈ
ਵਿਧਾਤਾ।
ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦ ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ
ਅਦਵੈ ਵਿਧਾਤਾ। ਸਭੈ ਜਗ ਛਾਇਓ।
ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦ ਨ ਤਰਸਤੰ ਨ ਗ੍ਰਸਤੰ ਸਮਸਤੰ ਸਰੂਪੇ, ਨਮਸਤੰ ਨਮਸਤੰ ਤੋ ਅਸਤੰ ਅਪੂਤੇ, ਨਮਸਤੰ ਨਮਸਤੰ ਤੋ ਅਸਤੰ ਅਪੂਤੇ।
ਅਦਵੈ ਵਿਧਾਤਾ।
ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ।
ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ
ਸਭੈ ਜਗ ਛਾਇਓ।
ਨਾਰਦ ਸੇ ਚਤੁਰਾਨਨ ਸੇ ਰੁਮਨਾਰਿਖ ਸੇ ਸਭ ਹੂ ਮਿਲ ਗਾਇਓ।
ਵੇਦ ਕਤੇਬ ਨਾ ਭੇਦ ਲਖਿਓ, ਸਭ ਹਾਰ ਪਰੇ ਹਰ ਹਾਥ ਨ ਆਇਓ। ਸਭ ਹਾਰ ਪਰੇ ਹਰ
ਹਰ ਹਾਥ ਨ ਆਇਓ।
ਜਾਤ ਮੈਂ ਨ ਆਵੇ ਸੋ ਅਜਾਤ ਕਹਿ ਕੇ ਜਾਣ ਜੀ, ਪਾਤ ਮੈਂ ਨਾ ਆਵੇ ਸੋ ਅਪਾਤ ਕਹਿ ਬੁਲਾਈਐ। ਭੇਦ ਮੈਂ ਨਾ ਆਵੇ ਸੋ ਅਭੇਦ ਕਹਿ ਕੇ ਭਾਖੀਅਤ, ਛੇਦ ਜੋ ਨ ਜਾਏ ਸੋ ਅਛੇਦ ਕਹਿ ਸੁਣਾਈਐ। ਛੇਦ ਜੋ ਨ ਜਾਏ ਸੋ ਅਛੇਦ ਕਹਿ ਸੁਣਾਈਐ। ਛੇਦਿਓ ਜੋ ਨ ਜਾਏ ਸੋ ਅਛੇਦ ਕਹਿ ਸੁਣਾਈਐ। ਭੇਦ ਮੈਂ ਨ ਆਵੇ ਅਭੇਦ ਕਹਿ ਕੇ ਭਾਖੀਅਤ, ਛੇਦ ਜੋ ਨ ਜਾਏ ਸੋ ਅਛੇਦ ਕਹਿ ਸੁਣਾਈਐ। ਖੰਡਿਓ ਜੋ ਨ ਜਾਏ ਸੋ ਅਖੰਡ ਜਿਉ ਕੋ ਖਿਆਲ ਕੀਜੈ, ਖਿਆਲ ਮੈਂ ਨ ਆਵੇ ਗਮ ਤਾ ਕੋ ਸਦਾ ਖਾਈਐ। ਜੰਤਰ ਮੈਂ ਨ ਆਵੇ ਅਜੰਤਰ ਕਹਿ ਕੇ ਜਾਪੀਅਤ, ਜੰਤਰ ਮੈਂ ਨ ਆਵੇ ਅਜੰਤਰ ਕਹਿ ਕੇ ਜਾਪੀਅਤ। ਧਿਆਨ ਮੈਂ ਨ ਆਵੇ ਤਾ ਕੋ ਧਿਆਨ ਸਦਾ ਲਾਈਐ। ਧਿਆਨ ਮੈਂ ਨ ਆਵੇ ਤਾ ਕੋ ਧਿਆਨ ਸਦਾ ਧਿਆਈਐ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ।
ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ
ਸਭੈ ਜਗ ਛਾਇਓ।
ਚਤੁਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ, ਰੂਪ ਰੰਗ ਅਰ ਰੇਖ ਭੇਖ ਕਉ ਕਹਿਨ।
ਨਹਿਨ ਜਹ ਕਹਿ ਨ ਸਕਤ ਕਹੇ।
ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾ ਸਹੇ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸਨ, ਨੇਤ ਨੇਤ ਬਾਣ ਤ੍ਰਿਣ ਕਹਿਤ। ਰਾਇ ਸਰਬ ਨਾਮ ਕਥੈ ਕਵਨ। ਕਰਮ ਨਾਮ ਵਰਣਤ ਸੁਮਤ, ਕਰਮ ਨਾਮ ਵਰਣਤ ਸੁਮਤ। ਧਿਆਨ ਮੈਂ ਨ ਆਵੈ ਤਾ ਕੋ ਧਿਆਨ ਸਦਾ ਧਿਆਈਐ। ਧਿਆਨ ਮੈਂ ਨ ਆਵੈ ਤਾ ਕੋ ਧਿਆਨ ਸਦਾ ਧਿਆਈਐ। ਨਾਰਦ ਸੇ ਚਤੁਰਾਨਨ ਸੇ ਰੁਮ ਨਾਰਿਖ ਸੇ ਸਭ ਹੂ ਮਿਲ ਗਾ।
ਆਇਓ।
ਸਨਕ ਸਨੰਦ ਮਹੇਸ਼ ਸਮਾਨਾ, ਸਨਕ ਸਨੰਦ ਮਹੇਸ਼ ਸੇਖ ਨਾਗ ਤੇਰੋ ਮਰਮ ਨ, ਸੇਖ ਨਾਗ ਤੇਰੋ।
ਮਹੇਸ਼ ਸਮਾਨਾ, ਮਰਮ ਨ ਜਾਣਾ, ਤੇਰਾ ਮਰਮ ਨ ਜਾਣਾ।
ਸੰਤ ਸੰਗਤ ਰਾਮ ਹਿਰਦੈ ਬਸਾਈ, ਸੰਤ ਸੰਗਤ ਰਾਮ ਹਿਰਦੈ ਬਸਾਈ। ਹਨੂਮਾਨ ਸਰ ਗਰੜ ਸਮਾਨਾ, ਹਨੂਮਾਨ ਸਰ ਗਰੜ ਸਮਾਨ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹ ਕਬੀਰ ਸੋ ਭਰਮੈ ਨਾਹੀ, ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਈ, ਪਗ ਲਗ ਰਾਮ ਰਹੈ ਸਰਨਾਈ। ਧਿਆਨ ਧਰੋ, ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ
ਕੋ ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ,
ਧਿਆਨ ਧਰੋ ਤਿਹ ਕੋ
ਮਨ ਮੈਂ,
ਧਿਆਨ ਧਰੋ ਤਿਹ ਕੋ
ਮਨ ਮੈਂ, ਧਿਆਨ ਧਰੋ ਤਿਹ ਕੋ ਮਨ ਮੈਂ, ਮਨ ਮੈਂ। ਜੇ ਕੋਈ ਅਮਿਤੋਜ ਸਭੈ ਜਗ ਛਾਇਓ।